ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬੀਬੀਆਂ ਯੂਕੇ ਤੋਂ, ਗੁਰੂ ਪਿਆਰਿਓ। ਤੇ ਹੁਣ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਸੱਚਖੰਡ ਵਾਸੀ ਸੰਤ ਬਾਬਾ ਮਾਨ ਸਿੰਘ ਜੀ ਪਹੋਏ ਵਾਲੇ, ਉਹਨਾਂ ਦਾ ਹਜ਼ੂਰੀ ਜੱਥਾ ਸ੍ਰੀਮਾਨ ਸੰਤ ਬਾਬਾ ਲਾਲ ਸਿੰਘ ਜੀ ਧੀਣਾ ਜਲੰਧਰ ਵਾਲੇ, ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਉਹ 15 ਮਿੰਟ ਵਾਸਤੇ ਸੰਗਤਾਂ ਨੂੰ ਨਿਹਾਲ ਕਰਨਗੇ। ਸ੍ਰੀਮਾਨ ਸੰਤ ਬਾਬਾ ਲਾਲ ਸਿੰਘ ਜੀ। ਗੁਰੂ ਪਿਆਰਿਓ, ਅੱਜ ਛੇਵੇਂ ਦਿਨ ਦੇ ਦੀਵਾਨ ਹਨ। ਦਾਤਾ ਉਹ ਨਾ ਮੰਗੀਐ, ਫਿਰ ਮੰਗਣ ਜਾਈਐ, ਹੋਸਾ ਸ਼ਾਹ ਨਾ ਕੀਜੀਐ, ਫਿਰ ਪਛੋਤਾਈਐ। ਸਾਹਿਬ ਉਹ ਨਾ ਸੇਵੀਐ, ਜਮ ਡੰਡ ਸਹਾਈਐ। ਹਉਮੈ ਰੋਗ ਨਾ ਕੱਟਈ, ਉਹ ਬੈਦ ਨਾ ਲਾਈਐ। ਦੁਰਮਤ ਮੈਲ ਨਾ ਉਤਰੈ, ਕਿਉ ਤੀਰਥ ਨਾਈਐ। ਪੀਰ ਮੁਰੀਦਾਂ ਪਿਰਹੜੀ, ਸੁਖ ਸਹਿਜ ਸਮਾਈਐ। ਉਹ ਦਾਤਾ ਜੀਹਤੋਂ ਇੱਕ ਵਾਰ ਮੰਗ ਲਿਆ, ਮੁੜ ਕੇ ਮੰਗਣ ਦੀ ਲੋੜ ਨਹੀਂ। ਉਹ ਦਰਬਾਰ ਹੈ ਸਤਿਗੁਰੂ ਨਾਨਕ ਦਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ। ਸੋ ਸ੍ਰੀਮਾਨ ਸੰਤ ਬਾਬਾ ਲਾਲ ਸਿੰਘ ਜੀ ਧੀਣਾ ਜਲੰਧਰ ਵਾਲੇ 15 ਮਿੰਟ ਵਾਸਤੇ ਆਪਣੀ ਹਾਜ਼ਰੀ ਲਵਾਉਣਗੇ। ਸਾਰੇ ਪਿਆਰ ਦਾ ਸਬੂਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਈਹਾ ਖਾਟ ਚਲੋ ਹਰਿ ਲਾਹਾ, ਆਗੈ ਵਸਨ ਸੁਹੇਲਾ ਜੀ। ਖਾਟ ਚਲੋ ਹਰਿ ਲਾਹਾ, ਆਗੈ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰਿ ਲਾਹਾ, ਆਗੈ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰਿ ਲਾਹਾ, ਆਗੈ ਵਸਨ ਸੁਹੇਲਾ ਜੀ। ਆਗੈ ਵਸਨ ਸੁਹੇਲਾ ਜੀ, ਵਸਨ ਸੁਹੇਲਾ ਜੀ, ਸੁਹੇਲਾ ਜੀ, ਆਗੇ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ। ਕਰੋ ਬੇਨਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ। ਔਧ ਘਟੈ ਦਿਨਸ ਰੈਣਾ ਰੇ ਮਨ, ਗੁਰ ਮਿਲ ਕਾਜ ਸਵਾਰੇ। ਰਹਾਉ। ਤਹ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਜਿਸੇ ਜਗਾਏ ਪਿਆਵੈ ਇਹੋ ਰਸ, ਅਕਥ ਕਥਾ ਤਿਨ ਜਾਨੀ। ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨਿ ਬਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨ ਹੋਇ ਕੋ ਫੇਰਾ। ਅੰਤਰਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ। ਨਾਨਕ ਦਾਸ ਹੋਇ ਸੁਖ ਮੰਗੈ, ਮੋ ਕੋ ਕਰ ਸੰਤਨ ਕੀ ਤੂਰੇ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਆਗੇ ਵਸਨ ਸੁਹੇਲਾ ਜੀ, ਈਹਾ ਕਾਢ ਚਲੋ ਹਰਲਾ, ਆਗੇ ਵਸਨ ਸੁਹੇਲਾ ਜੀ। ਵਸਨ ਸੁਹੇਲਾ ਜੀ, ਵਸਨ ਸੁਹੇਲਾ ਜੀ, ਵਸਨ ਸੁਹੇਲਾ ਜੀ, ਆਗੇ ਵਸਨ ਸੁਹੇਲਾ ਜੀ। ਈਹਾ ਕਾਢ ਚਲੋ ਹਰਲਾ, ਆਗੇ ਵਸਨ ਸੁਹੇਲਾ ਜੀ। ਈਹਾ ਕਾਢ ਚਲੋ ਹਰਲਾ, ਆਗੇ ਵਸਨ ਸੁਹੇਲਾ ਜੀ। ਕਾਂਸੀ ਤਾਂਬੇ ਦਾ ਵਪਾਰ ਲੋਕੀ ਕਰਦੇ ਨੇ, ਸਾਧੂਆਂ ਨੇ ਨਾਮ ਵਣਜਿਆ। ਕਾਂਸੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਨੇ ਨਾਮ ਵਣਜਿਆ। ਕਾਂਸੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਐ, ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ। ਕਾਂਸੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਐ, ਉਹ ਸਾਧੂਆਂ ਨੇ ਨਾਮ ਵਣਜਿਆ। ਪਿਆਰਿਓ, ਸਾਧੂਆਂ ਨੇ ਨਾਮ ਵਣਜਿਆ, ਸੰਗ ਤੇ ਸਾਧੂਆਂ ਨੇ ਨਾਮ ਵਣਜਿਆ। ਵਾਹ, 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 ਸਾਧੂਆਂ ਨੇ ਨਾਮ ਵਣਜਿਆ। ਵਾਹ, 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 ਸਾਧੂਆਂ ਨੇ ਨਾਮ ਵਣਜਿਆ। ਕਾਂਸੀ ਤਾਂਬੇ ਦਾ ਵਪਾਰ ਲੋਕੀ ਕਰਦੇ ਨੇ, ਸਾਧੂਆਂ ਨੇ ਨਾਮ ਵਣਜਿਆ। ਕਾਂਸੀ ਤਾਂਬੇ ਦਾ ਵਪਾਰ ਲੋਕੀ ਕਰਦੇ ਨੇ, ਉਹ ਸਾਧੂਆਂ ਨੇ ਨਾਮ ਵਣਜਿਆ।
ਕਿਨਹੀ ਵੰਝਿਆ ਕਾਸੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਸੰਤ ਵੰਝਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਆਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਸਥਾਨ ਤੇ ਬੇਅੰਤ ਸੰਗਤਾਂ ਪਹੁੰਚੀ ਹੈ। ਸਭ ਤੋਂ ਪਹਿਲਾਂ ਆਪਾਂ ਸਾਰੇ ਹਾਜ਼ਰੀਆਂ ਲਵਾਈਏ, ਗੱਜ ਕੇ ਫਤਿਹ ਬੁਲਾਓ ਇੱਕ ਵਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਖਾਂ ਦੇ ਸਥਾਨ ਤੇ ਪਹੁੰਚੇ ਹਾਂ। ਧੰਨ ਧੰਨ ਸਤਿਕਾਰਯੋਗ ਸੰਤ ਬਾਬਾ ਭਗਵਾਨ ਸਿੰਘ ਜੀ ਮਹਾਰਾਜ, ਸਮੂਹ ਜਥੇ ਨੇ ਉਪਰਾਲਾ ਕੀਤਾ ਹੈ। ਮਹਾਂਪੁਰਖਾਂ ਦੀ ਯਾਦ ਦੇ ਵਿੱਚ ਬੈਠੇ ਹਾਂ। ਕਬੀਰ ਏਕ ਘੜੀ ਆਧੀ ਘੜੀ, ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਕੋਈ ਕਿਸੇ ਨੂੰ ਵੱਡਾ ਕਹਿੰਦਾ ਹੈ, ਕੋਈ ਕਿਸੇ ਨੂੰ ਵੱਡਾ ਆਖੀ ਜਾਂਦਾ ਹੈ। ਕਿਸੇ ਕੋਲ ਬਹੁਤੀ ਜ਼ਮੀਨ ਹੈ, ਉਸ ਨੂੰ ਵੱਡਾ ਗਿਣਿਆ ਜਾਂਦਾ ਹੈ। ਕਿਸੇ ਕੋਲ ਬਹੁਤੀਆਂ ਗੱਡੀਆਂ ਹੈ, ਕੋਈ ਉਸ ਨੂੰ ਵੱਡਾ ਸਮਝਦਾ ਹੈ। ਕਿਸੇ ਕੋਲ ਬਹੁਤੀਆਂ ਕੋਠੀਆਂ ਹੈ, ਘਰ ਹੈ, ਕਾਰਾਂ ਹੈ, ਉਹਨੂੰ ਵੱਡਾ ਸਮਝਦਾ ਹੈ। ਕਿਸੇ ਕੋਲ ਬਹੁਤਾ ਪੈਸਾ, ਉਹਨੂੰ ਵੱਡਾ ਸਮਝਿਆ ਜਾਂਦਾ ਹੈ। ਕਬੀਰ ਜੀ ਫਰਮਾਉਂਦੇ ਨੇ, ਵੱਡਾ ਜਾਂ ਧਨ ਪਤਾ ਕੌਣ ਹੈ? ਕਬੀਰ ਸੋਈ ਮੁਖ ਧਨ ਹੈ, ਜਾ ਮੁਖ ਕਹੀਐ ਰਾਮ। ਦੇਹੀ ਕਿਸ ਕੀ ਵਾਪਰੀ, ਪਵਿੱਤਰ ਹੋਏਗੋ ਗ੍ਰਾਮ। ਜਿਹੜੀ ਰਸਨਾ ਨਾਮ ਜਪਦੀ ਹੈ, ਉਹ ਸਰੀਰ ਧਨ ਹੈ, ਉਹ ਰਸਨਾ ਧਨ ਹੈ, ਸਰੀਰ ਧਨ ਹੈ। ਜਿੱਥੇ ਨਾਮ ਜਪਣ ਵਾਲਾ ਰਹਿੰਦਾ ਹੈ, ਕੋਈ ਗੁਰਮੁਖ ਹੈ, ਕੋਈ ਸਾਧੂ ਹੈ, ਕੋਈ ਮਹਾਤਮਾ ਹੈ, ਰੱਬ ਨੂੰ ਮੰਨਣ ਵਾਲਾ, ਉਹ ਸਾਰਾ ਨਗਰ ਹੀ ਧਨ ਹੋਇਆ ਹੋ ਜਾਇਆ ਕਰਦਾ ਹੈ। ਦੇਹੀ ਕਿਸ ਕੀ ਵਾਪਰੀ, ਪਵਿੱਤਰ ਹੋਏਗੋ ਗ੍ਰਾਮ। ਆਓ, ਆਪਾਂ ਇੱਕੋ ਹੀ ਧਾਰਨਾ ਹੋਰ ਪੜ੍ਹਨੀ ਹੈ। ਸਤਿਕਾਰਯੋਗ ਜਥੇਦਾਰ ਬਾਬਾ ਮਨੀ ਸਿੰਘ ਜੀ ਭੀਵੇ ਵਾਲੇ, ਜਿਹੜੇ ਕਿ ਸੰਤ ਬਾਬਾ ਮਾਨ ਸਿੰਘ ਜੀ ਭੀਵੇ ਵਾਲਿਆਂ ਦੇ ਅਸਥਾਨ ਗੁਰਦੁਆਰਾ ਸੱਚਖੰਡ ਈਸ਼ਰ ਦਰਬਾਰ ਪਿਹੋਵਾ ਤੋਂ ਹਾਜ਼ਰੀ ਲਾਉਣ ਵਾਸਤੇ ਪਹੁੰਚੇ ਨੇ। ਅਸੀਂ ਵੀ ਜਲੰਧਰ ਤੋਂ ਪਹੁੰਚੇ ਹਾਂ ਤੇ ਸਾਨੂੰ ਵੀ ਇਸ ਭਾਗ ਪ੍ਰਾਪਤ ਹੋਇਆ, ਸੰਗਤ ਦੇ ਦਰਸ਼ਨ ਕੀਤੇ, ਮਹਾਂਪੁਰਸ਼ਾਂ ਦੇ ਅਸਥਾਨ ਦੇ ਦਰਸ਼ਨ ਕੀਤੇ, ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ। ਸੋ ਕਬੀਰ ਜੀ ਕਹਿੰਦੇ, ਉਹ ਨਗਰ ਧੰਨ ਹੋ ਜਾਇਆ ਕਰਦਾ, ਪਵਿੱਤਰ ਹੁੰਦਾ, ਜਿੱਥੇ ਸਾਧੂਆਂ ਦਾ ਵਾਸਾ ਹੋਇਆ ਕਰਦਾ ਹੈ। ਆਓ ਇਹ ਧਾਰਨਾ ਪੜ੍ਹਦੇ ਹਾਂ, ਫਿਰ ਸਾਡੇ ਵੱਲੋਂ ਸਮਾਂ ਸਮਾਪਤ ਹੈ, ਸਾਰੇ ਬੋਲਣ ਦੀ ਕਿਰਪਾਲਤਾ ਕਰਿਓ ਜੀ।
ਉਹ ਤਾਂ ਨਗਰ ਬਕੁੰਠ ਬਣ ਜਾਵੇ, ਜਿੱਥੇ ਵਾਸਾ ਸਾਧੂਆਂ ਦਾ। ਨਗਰ ਬਕੁੰਠ ਬਣ ਜਾਵੇ, ਜਿੱਥੇ ਵਾਸਾ ਸਾਧੂਆਂ ਦਾ। ਉਹ ਤਾਂ ਨਗਰ ਬਕੁੰਠ ਬਣ ਜਾਵੇ, ਬਕੁੰਠ ਬਣ ਜਾਵੇ, ਜਿੱਥੇ ਵਾਸਾ ਸਾਧੂਆਂ ਦਾ। ਉਹ ਤਾਂ ਨਗਰ ਬਕੁੰਠ ਬਣ ਜਾਵੇ, ਜਿੱਥੇ ਵਾਸਾ ਸਾਧੂਆਂ ਦਾ। ਕਬੀਰ ਸੋਈ ਮੁਖ ਧੰਨ ਹੈ, ਮਨਮੁਖ ਕਹੀਐ ਰਾਮ, ਦੇਹੀ ਕਿਸ ਕੀ ਵਾਪਰੀ। ਦੇਹੀ ਕਿਸ ਕੀ ਵਾਪਰੀ, ਪਵਿੱਤਰ ਹੋਏ ਕੋ ਕਬੀਰ ਸੇਵਾ ਕੋ ਦੋਏ ਭਲੇ। ਕਬੀਰ ਸੇਵਾ ਕੋ ਦੋਏ ਭਲੇ। ਇੱਕ ਸੰਤ ਇੱਕ ਰਾਮ, ਰਾਮ ਜੁਦਾ ਕਾ ਮੁਕਤ ਕੋ।
ਰਾਮ ਦਾਤਾ ਮੁਕਤ ਕੋ ਸੰਤ ਚੁਕਾਵੈ, ਕਬੀਰ ਸੇਵਾ ਕੋ ਲੋਏ ਪਰੇ।